ਸਵਰਨ ਤੈਸੀ ਸਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤਿ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਅਰਦਾਸ ਕਰਦਾ ਸਾਰੇ ਠੀਕ ਹੋਵੋਗੇ। ਅੱਜ ਤਰੀਕ 25, ਗੋਬਿੰਦ ਧਾਮ ਅਸੀਂ ਇਸ ਟਾਈਮ ਖੜ੍ਹੇ ਹਾਂ। ਆਰਮੀ ਵਾਲੇ ਤੇ ਬੈਂਡ ਵਾਲੇ ਉਰੋਂ ਯਾਤਰਾ ਲਈ ਚੱਲਣ ਲੱਗੇ ਨੇ ਤੇ ਸਾਡੀ ਸੰਗਤ ਵੀ ਇਹ ਖੜ੍ਹੀ ਹੈ। ਤੇ ਹੋਰ ਜੱਸਾ ਜੀ, ਠੀਕ ਹੋ ਜੀ? ਸਤਿ ਸ੍ਰੀ ਅਕਾਲ ਜੀ। ਰੈਡੀ ਹੋ ਜੀ ਫਿਰ? ਇਹ 25 ਤਰੀਕ ਦਾ ਇੰਤਜ਼ਾਰ ਸੀਗਾ।
ਬਹੁਤ ਜ਼ਿਆਦਾ ਜੀ।
ਤੇ ਲੋ ਜੀ, ਅਮਰਤ ਵੀ ਖੜ੍ਹਾ ਇੱਧਰ। ਤੇ ਬਾਕੀ ਸਾਡਾ ਇੱਕ ਬੰਦਾ ਲੰਗਰ ਛਕਣ ਗਿਆ। ਲੰਗਰ ਛਕ ਕੇ ਆਪਾਂ ਪਾਉਂਦੇ ਹਾਂ ਚਾਲੇ ਸ਼੍ਰੀ ਹੇਮਕੁੰਟ ਸਾਹਿਬ ਵੱਲ ਨੂੰ ਤੇ ਜਾ ਕੇ ਉੱਥੇ ਕਰਦੇ ਹਾਂ ਦਰਸ਼ਨ ਤੇ ਦੇਖਦੇ ਹਾਂ। ਅੱਜ ਸਜਾਵਟ ਸਾਰੀ ਹੋ ਗਈ ਹੋਣੀ ਹੈ ਐਨ ਪ੍ਰੋਪਰ ਪੂਰੀ। ਤੇ ਅੱਜ ਆਨੰਦਮਈ ਪੂਰੀ ਸੰਗਤ ਨਾਲ ਜਿਹੜੇ ਦਰਸ਼ਨ ਹੋਣਗੇ, ਪੂਰੇ ਆਨੰਦਮਈ ਹੋਣਗੇ। ਤੇ ਜਦੋਂ ਹੁਣ ਆਰਮੀ ਵਾਲੇ ਵੀਰ ਚੱਲਣਗੇ, ਨਾਲ ਬੈਂਡ ਵਾਲੇ ਚੱਲਣਗੇ, ਨਾਲੇ ਆਪਾਂ ਪਿੱਛੇ ਪਿੱਛੇ ਇਹਨਾਂ ਦੇ ਚੱਲ ਪੈਣਾ। ਤੇ ਠੀਕ ਹੈ ਜੀ, ਚੱਲਦੇ ਹਾਂ ਹੁਣ ਵਾਹਿਗੁਰੂ ਦਾ ਨਾਮ ਲੈ ਕੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨਗੇ। ਚੱਲਦੇ ਹਾਂ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਵੱਲ ਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਲੋ ਜੀ, ਜਦੋਂ ਪਰਸੋਂ ਅਸੀਂ ਗਏ ਸੀ ਤਾਂ ਅਸੀਂ ਤਿੰਨ ਚਾਰ ਜਣੇ ਸੀ ਤੇ ਟਰੈਕ ਖਾਲੀ ਪਿਆ ਸੀ। ਅੱਜ ਤੁਸੀਂ ਸੰਗਤਾਂ ਦੇਖ ਸਕਦੇ ਹੋ ਕਿੰਨੀਆਂ ਆਈਆਂ ਹੋਈਆਂ, ਹੁੰਮ ਹੁਮਾ ਕੇ ਜਿਹੜੀਆਂ ਸੰਗਤਾਂ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਜਾ ਰਹੀਆਂ। ਤੇ ਤਕਰੀਬਨ ਸਮਾਂ ਹੋ ਗਿਆ 5 ਤੇ ਸੰਗਤਾਂ ਸਾਡੇ ਹਾਲ ਤੋਂ ਦਿਖਦਾ ਸੀਗਾ ਸਿੱਧਾ, ਇਹ ਚੜ੍ਹਾਈ ਦਿਖਦੀ ਹੈ। ਤੇ ਸੰਗਤਾਂ ਪੂਰੇ 2:30 ਵਜੇ ਦੀਆਂ ਜੋ ਇੱਥੋਂ ਟਰੈਕ ਤੋਂ ਰਵਾਨਾ ਹੋ ਗਈਆਂ। ਤੇ ਹੇਮਕੁੰਟ ਸਾਹਿਬ ਦਾ ਜਿਹੜਾ ਮੇਨ ਟਰੈਕ ਹੈ, ਉਹ ਫੁੱਲਾਂ ਦੀ ਘਾਟੀ ਤੋਂ ਜਿਹੜਾ ਸ਼ੁਰੂ ਹੁੰਦਾ ਹੈ। ਤੇ ਹੁਣ ਆਪਾਂ ਚੱਲਦੇ ਹਾਂ ਤੇ ਜਾ ਕੇ ਕਰਦੇ ਹਾਂ ਦਰਸ਼ਨ ਸ਼੍ਰੀ ਹੇਮਕੁੰਟ ਸਾਹਿਬ ਦੇ। ਤੇ ਦੇਖੋ ਸੰਗਤਾਂ ਘੋੜਿਆਂ ਤੇ, ਬੱਗੀਆਂ ਤੇ, ਜਿਹੜੇ ਜਿਹੜੇ ਵੀ ਪੈਦਲ ਜਾ ਰਹੇ ਨੇ, ਜਿਵੇਂ ਜਿਵੇਂ ਵੀ ਸਾਧਨ ਮਿਲੇ, ਜਿਹਨਾਂ ਨੂੰ ਮਹਾਰਾਜ ਨੇ ਸ਼ਕਤੀ ਦਿੱਤੀ ਤੁਰਨ ਦੀ, ਉਹ ਤੁਰ ਕੇ ਜਾ ਰਹੇ ਆ।
ਕਹਿੰਦੇ ਅੱਗੇ ਆ ਗਿਆ ਗਲੇਸ਼ੀਅਰ ਤੇ ਘੋੜਿਆਂ ਦਾ ਜਿਹੜਾ ਪਿੰਡ ਆ ਸਮਾਪਤ ਹੋ ਜਾਂਦਾ ਇੱਥੇ। ਤੇ ਕਾਫੀ ਸੰਗਤ ਅੱਜ ਆ ਰਹੀ ਹੈ, ਨਾਲ ਨਾਲ ਸੰਗਤ ਤਾਂ ਆ ਰਹੀ ਹੈ, ਪਰ ਇੱਕ ਚੀਜ਼ ਮੈਨੂੰ ਬਹੁਤ ਗਲਤ ਲੱਗੀ ਯਾਰ ਕਿ ਜਿੱਦਣ ਅਸੀਂ ਪਰਸੋਂ ਆਏ ਸੀਗੇ ਤਾਂ ਉੱਦਣ ਬੜਾ ਆਨੰਦਮਈ ਇਕੱਲੇ ਇਕੱਲੇ ਜਾ ਰਹੇ ਸੀ। ਅੱਜ ਜਿਹੜੇ ਘੋੜੇ ਆ ਖੱਚਰ, ਇਹ ਵਿੱਚ ਵਿੱਚ ਤੰਗ ਕਰੀ ਜਾ ਰਹੇ ਆ ਤੇ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ। ਬਾਕੀ ਇੱਕ ਮੈਨੂੰ ਤੰਗ ਕਰਿਆ, ਇੱਕ ਬਾਬਾ ਧੂਫ ਲਾਈ ਜਾ ਰਿਹਾ ਸੀ, ਸਾਹ ਤਾਂ ਪਹਿਲਾਂ ਹੀ ਨਹੀਂ ਆ ਰਿਹਾ, ਉਹ ਸਾਹ ਬੰਦ ਹੋ ਜਾਂਦਾ ਸੀਗਾ ਜਾਂ ਧੂਫ ਜੀ ਉਹਦੀ ਕਰਦੇ ਸੀਗੇ ਉਹਦੀ, ਜਾਂ ਉਹਦੀ ਧੂਫ ਜੀ ਨੱਕ ਨੂੰ ਚੜ੍ਹਦੀ ਸੀ ਤਾਂ ਯਾਰ ਸਾਹ ਬੰਦ ਹੋ ਜਾਂਦਾ ਸੀ। ਬਾਕੀ ਇੱਥੇ ਗਲੇਸ਼ੀਅਰ ਤੋਂ ਪਹਿਲਾਂ ਲੰਗਰ ਲਾਇਆ ਵੀਰਾਂ ਨੇ, ਵੰਡ ਰਹੇ ਨੇ ਕੁਛ, ਦੇਖਦੇ ਹਾਂ ਵੀਰ ਕੀ ਵੰਡ ਰਹੇ ਨੇ। ਬਾਈ ਉਹਨਾਂ ਨੇ ਸੇਵਾ ਲਾਈ ਵੀ ਹੈ ਡਰਾਈ ਫਰੂਟ, ਵਾਹਿਗੁਰੂ ਸਤਿ, ਤੇ ਡਰਾਈ ਫਰੂਟ ਦੇ ਰਹੇ ਆ ਤੇ ਵੀਰ ਜੀ ਉਹਨੇ ਚਾਕਲੇਟ ਵੀ ਦੇ ਰਹੇ ਨੇ। ਗਲੇਸ਼ੀਅਰ ਕੋਲ ਆ ਕੇ ਜਿਹੜਾ ਲੰਗਰ ਲੱਗ ਜਾਂਦਾ। ਬਾਕੀ ਇੱਕ ਲੋ ਜੀ, ਅਮਰਤ ਉਹਨਾਂ ਨੇ ਤਾਂ ਪੰਜ ਛੇ ਖਾ ਲਈਆਂ, ਇਹ ਤਾਂ ਹੀ ਉਰੇ ਕੱਦੇ ਖੜੇ ਆ ਮੇਰੇ ਤੋਂ ਪਹਿਲਾਂ ਆ ਕੇ।
ਇੱਕ ਆ ਦੇ ਉਹ ਵੀ ਹੱਥ ਵਿੱਚ
ਆ ਨਹੀਂ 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 ਨਹੀਂ,
ਚਾਰ ਕਾਜੂ ਦਿੱਤੇ ਤੁਸੀਂ ਬੜੇ ਔਖੇ ਖਾ ਹੋਏ ਆ।
ਚਲ ਆ ਫੜ ਮਾੜਾ ਜਿਹਾ, ਆ ਬੋਤਲ ਪਾ ਮੇਰੀ ਜੇਬ 'ਚ, ਆਨੰਦ ਆਊ ਅੱਗੇ ਜਾ ਕੇ। ਜੀ ਪਰਸੋਂ ਨਾਲੋਂ ਕੱਲ ਜਿਹੜੀ ਫੌਜੀ ਵੀਰਾਂ ਨੇ ਸਫਾਈ ਜਿਹੜੀ ਹੋਰ ਕਰਤੀ, ਅੱਜ ਜਿਹੜੇ ਵੱਡੇ ਵੱਡੇ ਸਟੈਪ ਬਣਾਤੇ ਗਲੇਸ਼ੀਅਰ ਤੇ, ਜਿਹਦੇ ਨਾਲ ਤਿਲਕਣ ਘੱਟ ਸੀ। ਤੇ ਬਾਕੀ ਮੈਨੂੰ ਸਾਹ ਬਹੁਤ ਚੜਿਆ ਵਾ ਕਿਉਂਕਿ ਬਰਫ਼ ਕਰਕੇ ਹਵਾ ਜਿਹੜੀ ਠੰਡੀ ਨੱਕ ਨੂੰ ਪੈਂਦੀ ਹੈ ਸਿੱਧੀ, ਤੇ ਹੈ ਤਾਂ ਕੰਮ ਔਖਾ ਹੀ, ਪਰ ਜਦ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੋਵੇ ਸਭ ਕੁਝ ਹੋ ਸਕਦਾ, ਕੁਝ ਵੀ ਨਾਮੁਮਕਿਨ ਨਹੀਂ। ਤੇ ਬਹੁਤ ਸੰਗਤ ਅੱਜ ਸਾਡੇ ਨਾਲ ਜਾ ਰਹੀ ਹੈ, ਆਨੰਦ ਆ ਰਿਹਾ ਪੂਰਾ। ਤੇ ਹੌਲੀ ਹੌਲੀ ਕਰਕੇ ਗਲੇਸ਼ੀਅਰ ਤੇ ਜਾਣਾ ਆਪਾਂ। ਤੇ ਕੱਲ੍ਹ ਨਾਲੋਂ ਰਾਸਤਾ ਵੀ ਚੌੜਾ ਕਰਤਾ। ਕੱਲ੍ਹ ਵਲੌਗ ਜਿਹਨੇ ਦੇਖਿਆ ਬਹੁਤ ਭੀੜਾ ਰਸਤਾ ਸੀਗਾ। ਜਾ ਕੇ ਮੇਬੀ ਜਿਹੜੀ ਨਗਰ ਕੀਰਤਨ ਦੀ ਆਰੰਭ ਹੈ ਉਹ 9 ਵਜੇ ਹੋਊਗੀ, ਕਿਉਂਕਿ ਰਾਤ ਸਾਡੇ ਕੋਲ ਬੈਂਡ ਬਾਜੇ ਵਾਲੇ ਆਏ ਸੀਗੇ, ਬੈਂਡ ਵਾਲੇ, ਫੌਜੀ ਬੈਂਡ ਵਾਲੇ, ਉਹਨਾਂ ਨੂੰ ਸਰਧਈ ਵੀ ਛਕਾਈ ਸੀ ਰਾਤ, ਤੇ ਉਹ ਦੱਸਦੇ ਸੀ ਵੀ 9 ਵਜੇ ਤੱਕ ਅਸੀਂ ਪਹੁੰਚਣਾ। ਤੇ ਠੀਕ ਹੈ, ਆਹ ਦੇਖੋ ਕਹਿੰਦੇ ਥੱਲੇ ਦੇਖੋ, ਥੱਲੇ ਦਾ ਹੈ ਤਾਂ ਬਹੁਤ ਡੇਂਜਰ, ਆਰਾਮ ਆਰਾਮ ਨਾਲ ਚੱਲੋ। ਤੇ ਪਿਛਲੀ ਵਾਰ ਕਾਲਾ ਰੁੜਿਆ ਸੀ ਬਾਈ ਉਰੇ, ਇਹ ਤਾਂ ਕਾਲਾ ਹੀ ਹੈ, ਕਾਲਾ ਹੀ ਹੈ, ਆਰਾਮ ਨਾਲ ਆਓ।
ਪੌੜੀਆਂ ਵਾਲਾ ਰਸਤਾ ਤੇ ਪੈਦਲ ਰਸਤਾ ਆ ਗਿਆ। ਤੇ ਅੱਜ ਵੀ ਦੁਕਾਨਾਂ ਇੱਥੇ ਨਹੀਂ ਲੱਗੀਆਂ ਤੇ ਅੱਜ ਵੀ ਆਪਾਂ ਪੌੜੀਆਂ ਵਾਲੇ ਰਸਤੇ ਜਾਵਾਂਗੇ। ਪੌੜੀਆਂ ਵਾਲਾ ਰਸਤਾ ਸੌਖਾ ਲੱਗਿਆ ਯਾਰ ਉਹਦੇ ਨਾਲੋਂ ਨਾ, ਇਹ ਐਂ ਇੱਕ ਇੱਕ ਸਟੈਪ ਕਰਕੇ ਹੌਲੀ ਹੌਲੀ ਚੜ੍ਹੀ ਜਾਂਦੇ ਆ। ਉੱਧਰੋਂ ਆਏ ਆ, ਉੱਧਰੋਂ ਥੋੜ੍ਹਾ ਜਿਹਾ ਰਸਤਾ ਵੱਡਾ ਪੈ ਜਾਂਦਾ ਮੈਨੂੰ ਲੱਗਿਆ। ਪਿਛਲੀ ਵਾਰ ਗਿਆ ਸੀ, ਇਸ ਵਾਰ ਤਾਂ ਨਹੀਂ ਗਿਆ ਪਰ ਪੌੜੀਆਂ ਵਾਲਾ ਰਸਤਾ ਬੈਸਟ ਹੈ ਮੇਰੇ ਹਿਸਾਬ ਨਾਲ, ਕਿਉਂਕਿ ਬਰਫ਼ ਵੀ ਨਹੀਂ ਹੈ ਇਸ 'ਤੇ। ਤੇ ਉੱਧਰ ਬਰਫ਼ ਹੈਗੀ ਆ, ਉਹ ਦੇਖੋ ਸੰਗਤ ਉੱਧਰ ਨੂੰ ਜਾ ਰਹੀ ਹੈ। ਪਰ ਉੱਧਰ ਆਏ ਇੱਕ ਬੈਨੀਫਿਟ ਹੈ ਕਿ ਧੁੱਪ ਆ ਉੱਧਰ, ਧੁੱਪ ਦਾ ਨਜ਼ਾਰਾ ਤੇ ਧੁੱਪ 'ਚ ਥੋੜ੍ਹੀ ਬਹੁਤੀ ਠੰਡ ਜਿਹੜੀ ਘੱਟ ਲੱਗਦੀ ਹੈ। ਪਰ ਕੋਈ ਗੱਲ ਨਹੀਂ, ਆਪਾਂ ਵੱਡਾ ਕੋਟ ਪਾਇਆ ਹੋਇਆ ਤੇ ਚੱਲਦੇ ਹਾਂ। ਜਿਹੜੇ ਨਗਰ ਕੀਰਤਨ ਹੈ 9 ਵਜੇ ਆਰੰਭ ਹੋਣਾ ਤੇ ਫਿਲਹਾਲ ਮੇਬੀ 7:30 ਦਾ ਟਾਈਮ ਹੋਇਆ ਤੇ ਚੱਲਦੇ ਹਾਂ, ਦੇਖਦੇ ਹਾਂ ਉੱਪਰ ਜਾ ਕੇ ਅਲੌਕਿਕ ਨਜ਼ਾਰਾ ਨਗਰ ਕੀਰਤਨ ਦਾ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਤੇ ਜਦੋਂ ਆਪਾਂ ਪਰਸੋਂ ਆਏ ਸੀ, ਦੇਖ ਲਓ ਉਰੇ ਬਰਫ਼ ਸੀਗੀ, ਫੌਜੀ ਵੀਰ ਸਾਫ਼ ਕਰ ਰਹੇ ਸੀ। ਅੱਜ ਸਾਫ਼ ਕਰਕੇ ਪੂਰੀ ਤਰ੍ਹਾਂ ਮੈਟ ਵਿਛਾ ਦਿੱਤੇ ਨੇ। ਬਾਕੀ ਹੁਣ ਚੱਲਦੇ ਆਂ, ਇਸ਼ਨਾਨ ਕਰਦੇ ਆਂ। ਹੁਣੇ ਪਹੁੰਚੇ ਆਂ, ਤਕਰੀਬਨ 8 ਕੁ ਵਜੇ ਆਪਾਂ ਪਹੁੰਚ ਗਏ। 5:30, 5:13 ਤੇ ਚੱਲੇ ਸੀ ਆਪਾਂ। ਤੇ ਹੁਣ ਆਪਣੇ ਵੀਰ ਭਰਾ ਆਏ। ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਕੀ ਹਾਲ?
ਭਾਈ ਠੀਕ ਹੈ ਜੀ?
ਹਾਂਜੀ ਹਾਂ, ਤੁਸੀਂ ਦੱਸੋ।
ਭਾਈ, ਆਕਸੀਜਨ ਦੀ ਕਮੀ ਤਾਂ ਨਹੀਂ ਰਹੀ ਉਰੇ ਜੀ?
ਰਾਤ ਨੂੰ ਹੁੰਦੀ ਹੈ ਬਾਈ।
ਹੁੰਦੀ ਹੈ?
ਰਾਤ ਨੂੰ ਜੇ ਪੁੱਠੇ ਪੈ ਜਾਂਦੇ ਆ, ਸਾਹ ਰੁਕਣ ਲੱਗ ਜਾਂਦਾ।
ਹਾਂ, ਅੱਛਾ ਜੀ, ਚੱਲ ਹੁਣ ਇਸ਼ਨਾਨ ਕਰੀਏ ਫਿਰ, ਚੱਲੀਏ, ਆ ਜਾਓ ਫਿਰ। ਲੋ ਜੀ, ਹੁਣ ਆਪਾਂ ਇਸ਼ਨਾਨ ਕਰਨ ਚੱਲੇ ਆ ਤੇ ਸਜਾਵਟ ਐਨ ਪੂਰੀ ਚੰਗੀ ਤਰ੍ਹਾਂ ਕਰ ਦਿੱਤੀ ਗਈ ਹੈ ਤੇ ਸੰਗਤਾਂ ਦਾ ਜਿਹੜਾ ਇਕੱਠ ਹੈ ਵਾਹਵਾ ਹੋਇਆ ਹੈ। ਤੇ ਹੁਣ ਚੱਲਦੇ ਆ, ਇਸ਼ਨਾਨ ਕਰਦੇ ਆ ਪਹਿਲਾਂ, ਫਿਰ ਚਾਹ ਪਾਣੀ ਛਕਦੇ ਆ, ਫਿਰ ਅੰਦਰ ਬਹਿ ਕੇ ਆਰਾਮ ਨਾਲ ਪਾਠ ਤੇ ਉਸ ਤੋਂ ਬਾਅਦ ਕੀਰਤਨ ਸੁਣਦੇ ਆ। ਤੇ ਕਿਹਾ ਹੁਣ ਇਸ਼ਨਾਨ ਕਰ ਲਈਏ। ਲੋ ਜੀ, ਆਪਾਂ ਇਸ਼ਨਾਨ ਕਰਕੇ ਆ ਗਏ ਹਾਂ ਤੇ ਹੁਣ ਇੱਥੇ ਨਗਰ ਕੀਰਤਨ ਜਿਹੜਾ ਨਿਕਲ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੋਣਗੇ ਦਰਬਾਰ ਸਾਹਿਬ 'ਚ। ਤੇ ਇੱਧਰ ਪੂਰੇ ਸੰਗਤਾਂ ਦਾ ਮਾਰੋ ਮਾਰ ਇਕੱਠ ਪੁੱਜੇ ਹੋਏ ਆ।
ਜੈਕਾਰਿਆਂ ਦੀ ਗੂੰਜ ਦੇ ਨਾਲ ਜਿਹੜਾ ਨਗਰ ਕੀਰਤਨ ਸਾਹਿਬ ਹੈ, ਕੁਝ ਹੀ ਚੰਦ ਮਿੰਟਾਂ ਵਿੱਚ ਦਰਬਾਰ ਸਾਹਿਬ ਪਹੁੰਚਣ ਵਾਲਾ। ਯਾਦ ਵੀਰ, ਆ ਸਾਡਾ ਵੀਰ ਫੁੱਲਾਂ ਦੀ ਸੇਵਾ ਕਰਨ ਲੱਗਿਆ ਵਾ। ਯਾਦ ਹੈ ਤੈਨੂੰ ਥੋੜੀ।
ਡੰਡਾ ਲੈ ਲੈ ਆਪਣਾ।
ਲੋ ਜੀ, ਨਗਰ ਕੀਰਤਨ ਨਿਕਲ ਗਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੈ ਉਹ ਅੰਦਰ ਹੋ ਗਿਆ ਤੇ ਠੀਕ ਹੈ, ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ 'ਚ ਦਰਸ਼ਨ ਕਰਨ।
ਸਵਰਨ ਤੈਸੀ ਸਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖਾਟੀ। ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤਿ। ਮਨ ਮਹਿ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿ ਨ ਜਾਏ। ਸਤ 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 ਪ੍ਰਭ ਸੁਆਮੀ, ਗੁਰ ਪ੍ਰਸਾਦ ਕਿਨੈ ਵਖਿਆਨੀ। ਸੱਚ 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 ਸਭ ਕੀਨਾ, ਕੂੜ ਮਧਿ ਕਿਨੈ ਬਿਰਲਾ ਚੀਨਾ। ਭਲਾ ਸਗਲ ਪਰੋਈ ਆਪਣੇ ਸੂਤ, ਸੁਮਤ ਗਿਆਨ ਧਿਆਨ ਜਿਨ ਦੇ, ਜਿਨ ਦਾਸ ਨਾਮ ਧਿਆਵੈ ਸੇ। ਤਿਹੋ ਗੁਣ ਮੈਂ।
ਲੋ ਜੀ, ਦਰਸ਼ਨ ਕਰਕੇ ਆਪਾਂ ਆ ਗਏ ਹਾਂ ਤੇ ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ। ਅੱਜ ਸ਼੍ਰੀ ਹੇਮਕੁੰਟ ਸਾਹਿਬ ਦੇ ਕਪਾਟ ਖੁੱਲ੍ਹਣ ਦੇ ਨਾਲ ਨਾਲ ਲੋਕਪਾਲ ਸ਼੍ਰੀ ਲਕਸ਼ਮਣ ਮੰਦਿਰ ਦੇ ਵੀ ਜਿਹੜੇ ਕਪਾਟ ਨੇ ਉਹ ਖੁੱਲ੍ਹ ਜਾਂਦੇ ਆ। ਹਿੰਦੂ ਧਰਮ ਦੇ ਜਿਹੜੇ ਲੋਕ ਵੀ ਹੈ ਉਹ ਕਾਫੀ ਆਏ ਹੋਏ ਨੇ। ਜਾ ਕੇ ਦੇਖਦੇ ਆ, ਦਰਸ਼ਨ ਕਰਦੇ ਆ ਲੋਕਪਾਲ ਲਕਸ਼ਮਣ ਮੰਦਿਰ ਦੇ। ਬਾਕੀ ਇੱਧਰ ਹੇਮਕੁੰਟ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਆਪਾਂ ਕਰੇ ਤੇ ਹੁਣ ਚਾਹ ਛਕ ਕੇ ਥੱਲੇ ਵੱਲ ਤੁਰਦੇ ਆ। ਤੇ ਮੌਸਮ ਥੋੜ੍ਹਾ ਖਰਾਬ ਹੋ ਗਿਆ, ਪਹਿਲਾਂ ਕਾਫੀ ਵਧੀਆ ਧੁੱਪ ਲੱਗੀ ਹੋਈ ਸੀ, ਇੱਕਦਮ ਕੋਹਰਾ ਜਿਹੜਾ ਆ ਗਿਆ। ਹੁਣ ਚੱਲਦੇ ਆ, ਮੌਸਮ ਖਰਾਬ ਹੋਣ ਤੋਂ ਪਹਿਲਾਂ ਨੀਚੇ ਪਹੁੰਚਦੇ ਆ। ਲਕਸ਼ਮਣ ਮੰਦਿਰ ਦੇ ਦਰਸ਼ਨ ਕਰਕੇ ਆਪਾਂ ਚੱਲਦੇ ਹਾਂ ਜੀ।
ਦਰਸ਼ਨ ਕਰਕੇ ਇੱਕਦਮ ਵਧੀਆ ਦਰਸ਼ਨ ਹੋਏ ਆਪਾਂ ਨੂੰ। ਤੇ ਹੁਣ ਆਪਾਂ ਚੱਲੇ ਆਂ ਗੁਰਦੁਆਰਾ ਗੋਬਿੰਦ ਧਾਮ ਤੇ ਦੇਖਦੇ ਆਂ ਜੇ ਅੱਜ ਗੋਬਿੰਦ ਘਾਟ ਜਾ ਹੋਇਆ। ਤੇ ਟਾਈਮ ਹਜੇ 1:30 ਕੀ ਵੱਜੇ ਆ, ਇਸ ਕਰਕੇ ਜੇ ਗੋਬਿੰਦ ਘਾਟ ਜਾਣ ਦੀ ਸੋਚਾਂਗੇ। ਤੇ ਹੁਣ ਚੱਲਦੇ ਆਂ। ਬਹੁਤ ਵਧੀਆ, ਬੜੀ ਕਿਸਮਤ ਵਾਲੇ ਆਂ ਅਸੀਂ ਜਿਨ੍ਹਾਂ ਨੂੰ ਦੋ ਦੋ ਵਾਰ ਦਰਸ਼ਨ ਕਰਨ ਨੂੰ ਮਿਲੇ ਸ਼੍ਰੀ ਹੇਮਕੁੰਟ ਸਾਹਿਬ ਦੇ, ਤੇ ਭਾਗਾਂ ਵਾਲੇ ਸਮਝਦੇ ਆਂ। ਤੇ ਠੀਕ ਹੈ ਜੀ, ਤੇ ਭਾਗਾਂ ਵਾਲੇ ਸਮਝਦੇ ਹਾਂ ਅਸੀਂ ਆਪਣੇ ਆਪ ਨੂੰ। ਚੱਲਦੇ ਹਾਂ ਥੱਲੇ, ਰਾਸਤੇ 'ਚ ਮਾੜੀ ਮੋਟੀ ਖਾਣ ਪੀਣ ਵਾਲੀ ਬ੍ਰੇਕ ਲਵਾਂਗੇ। ਲਓ ਜੀ, ਕਿੱਥੇ ਕੱਲ੍ਹ ਤੱਕ ਅਸੀਂ ਆਹ ਹੈਲੀਪੈਡ ਤੇ ਬੈਟ ਬਾਲ ਖੇਡਦੇ ਸੀਗੇ, ਅੱਜ ਜਹਾਜ਼ ਵੀ ਉੱਡਣ ਲੱਗ ਗਿਆ। ਤੇ ਜਹਾਜ਼ ਮੈਨੂੰ ਲੱਗਦਾ ਇਹ ਯਾਤਰਾ ਸ਼ੁਰੂ ਹੋ ਜੂਗੀ। ਤੇ ਹੁਣ ਆਪਾਂ ਚੱਲੇ ਆਂ ਗੋਬਿੰਦ ਧਾਮ ਤੋਂ ਗੋਬਿੰਦ ਘਾਟ। ਤੇ ਕਾਫੀ ਟਾਈਮ ਸੀਗਾ ਸਾਡੇ ਕੋਲ, ਇਸ ਲਈ ਅਸੀਂ ਚੱਲੇ ਹਾਂ ਹੁਣ ਨੀਚੇ ਤੇ ਦੇਖਦੇ ਹਾਂ ਨੀਚੇ ਜਾ ਕੇ ਕਮਰਾ ਕੁਮਰਾ ਲੈਂਦੇ ਹਾਂ ਤੇ ਕੱਲ੍ਹ ਨੂੰ ਜਾਵਾਂਗੇ ਆਪਾਂ ਰਿਸ਼ੀਕੇਸ਼। ਤੇ ਚੱਲਦੇ ਹਾਂ ਨੀਚੇ ਜੀ। ਲਓ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਗੋਬਿੰਦ ਘਾਟ, ਗੋਬਿੰਦ ਧਾਮ। ਆਪਾਂ ਹੇਮਕੁੰਟ ਸਾਹਿਬ ਤੋਂ ਸਿੱਧਾ ਗੋਬਿੰਦ ਧਾਮ, ਗੋਬਿੰਦ ਧਾਮ ਤੋਂ ਸਿੱਧਾ ਗੋਬਿੰਦ ਘਾਟ ਆ ਗਏ। ਤੇ ਤਕਰੀਬਨ ਅੱਜ ਆਪਾਂ 40,000 ਸਟੈਪ ਜਿਹੜੇ ਚੱਲੇ, ਜਿਨ੍ਹਾਂ ਵਿੱਚੋਂ 26 ਕਿਲੋਮੀਟਰ ਦੀ ਟਰੈਕਿੰਗ ਜਿਹੜੀ ਆਪਾਂ ਕਰੀ। ਤੇ ਅੱਜ ਆਪਾਂ ਗੋਬਿੰਦ ਘਾਟ ਪਹੁੰਚ ਗਏ। ਇੱਥੇ ਬਹੁਤ ਸੰਗਤ ਆ ਚੁੱਕੀ ਹੈ ਤੇ ਉਹ ਸਾਹਮਣੇ ਗੱਡੀਆਂ ਦੀਆਂ ਜਿਹੜੀਆਂ ਦੋ ਤਿੰਨ ਪਾਰਕਿੰਗ ਹੈ, ਇੱਧਰਲੀ ਸਾਈਡ ਹੈ। ਤੇ ਬਾਕੀ ਉਹ ਸਾਹਮਣੇ ਦੇਖੋ ਜੀ, ਉਹ ਸਾਹਮਣੇ ਜਿਹੜੀਆਂ ਪਾਰਕਿੰਗ ਹੈ, ਇਹ ਬਿਲਕੁਲ ਭਰ ਚੁੱਕੀ ਹੈ। ਤੇ ਬਾਕੀ ਆਪਾਂ ਕੱਲ੍ਹ ਨੂੰ ਜਾਣਾ ਰਿਸ਼ੀਕੇਸ਼। ਤੇ ਠੀਕ ਹੈ, ਅੱਜ ਦੇ ਵਲੌਗ 'ਚ ਇੰਨਾ ਹੀ, ਤਦ ਤੱਕ ਬਾਏ, ਰੱਬ ਰਾਖਾ।